ਸਾਡੇ ਮਨਜੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਫ੍ਰੀ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਕੁਲਦੀ ਸਮਰਸਰ ਨੂੰ ਬਹੁਤ ਵੱਡੀ ਸਕਸੈਸ ਮਿਲੀਆਂ ਹੈ ਵਿਸ਼ੇਸ਼ ਤੌਰ ਤੇ ਪਹਿਲੀ ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ 2276 ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ 260 ਗ੍ਰਾਮ ਦੇ ਕਰੀਬ 260 ਕਿਲੋ ਦੇ ਕਰੀਬ ਹਿਰੋਇਨ 30 ਕਿਲੋ OPM 325 ਨਾਰਕੋਟਿਕ ਪਾਊਡਰ ਤੇ ਤਕਰੀਬਨ 100 ਕਰੋੜ ਦੇ ਲਗਭਗ ਜਿਹੜੀ ਡਰਗ ਮਨੀ 103 ਵਹੀਕਲਸ ਬਰਾਮਦ ਹੋਈਆਂ ਉਹਦੇ ਨਾਲ ਨਾਲ ਫ੍ਰੀਜ਼ਿੰਗ ਆਫ ਪ੍ਰੋਪਰਟੀ ਦਾ ਵੀ ਕੰਮ ਚੱਲ ਰਿਹਾ ਹੈ ਔਰ ਕਾਫੀ ਜਿਹੜੇ ਨੋਨ ਸਮਗਲਰਸ ਨੇ ਕਮਰਸ਼ਲ ਕੁਆਂਟੀਟੀ ਦੇ ਉਹਨਾਂ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰੋਪਰਟੀਆਂ ਫ੍ਰੀਜ਼ ਕਰਾਤੀਆਂ ਗਈਆਂ 68 ਐਫ ਦੇ ਵਿੱਚ ਐਨਡੀਪੀਐਸ ਉਸਨੋਂ ਬਾਅਦ ਜਿਹੜਾ ਇਲੀਗਲ ਤੇ ਨਾਰਕੋ ਟ੍ਰੇਡ ਦੇ ਰਾਹੀਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਗਈਆਂ ਔਰ ਇਲੀਗਲ ਤਰੀਕੇ ਨਾਲ ਘਰ ਬਣਾਏ ਗਏ ਨੇ ਉਹਨਾਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਦੋਂ ਵੀ ਸੰਡ ਤੋਂ ਫੋਰਸ ਰੈਕੁਇਜ਼ੀਸ਼ਨ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਨੂੰ ਫੋਰਸ ਮਹਈਆ ਕਰਦੇ ਆ ਪਰ ਆਪ ਮੈਂ ਹਰੇਕ तकरीबन ਡੈਬਲੂਸ਼ਨ ਤੇ ਆਪ ਜਾਇਦਾ ਸੋ ਦਟੇ ਫੜਾ ਕਲੀਅਰ ਮੈਸੇਜ ਆਵੇ ਸਾਰੀ ਸੁਸਾਇਟੀ ਨੂੰ ਕਿ ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਅਜੜਾ ਇੱਥੇ ਆਪਣੇ ਖੰਡ ਵਾਲੇ ਦੇ ਵਿੱਚ ਅਸੀਂ ਆਏ ਆ ਥਾਣਾ ਛੱਟਾ ਦਾ ਏਰੀਆ ਇਹ ਜੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ ਉਹਦੇ ਦੋ ਬੱਚੇ ਆ ਸਪਨਾ ਤੇ ਮਨਜੀਤ ਮਿੱਠੂ ਬੇਟਾ ਇਹ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ ਚ ਲੱਗਿਆ ਹੋਇਆ ਹੈ ਰਜਿੰਦਰ ਰਾਜੂ ਦੇ ਖਿਲਾਫ 8 ਮੁਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਇਹ ਸਾਰੇ ਥਾਣਾ ਚਾਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ ਕਿਉਂਕਿ ਬਾਰ ਬਾਰ ਬੇਲਤੇ ਆਉਂਦੇ ਫਿਰ ਇਹ ਕੰਮ ਕਰਨ ਲੱਗ ਜਾਂਦੇ ਆ ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਵੀ ਦੋ ਪਰਚੇ ਐ ਇੱਕ ਪਰਚਾ ਮਦਰਸ ਫਾਹਨ ਤੇ ਡਾਕਟਰ ਦੇ ਖਿਲਾਫ ਕਾਮਨ ਵੀ ਐ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਹੜਾ ਬੇਟਾ ਹੈ ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਪਿਛੋਕੜ ਜੇ ਦੇਖੀ 2018 ਤੋਂ ਇਹ ਐਕਟਿਵ ਨੇ ਔਰ ਇਸ ਇੱਕ ਇਹਨੇ ਮੁਕਤਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਕਾਰਡ ਬਣਾ ਕੇ ਆ ਸੀ ਉਹਨੂੰ ਮ्युनਿਸਪਲ ਕਾਰਪੋਰੇਸ਼ਨ ਨੇ ਢਾਣ ਦੇ ਆਰਡਰ ਕੀਤੇ ਨੇ ਪੁਲਿਸ ਫੋਰਸ ਸਾਡੇ ਤੋਂ ਮਹੀਆ ਕਰਾਈ ਗਈ ਅਸੀਂ ਆਪ ਉੱਥੇ ਖੜੇ ਆ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇੱਕ ਮਕਾਨ ਬਣਾ ਵੀ ਲੈਨੇ ਹੋ ਤਾਂ ਉਹਦਾ ਹਸ਼ਰ ਹੀ ਹੋਏਗਾ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ ਕਿ ਆਪਣੀ ਮਿਹਨਤੀ ਕਮਾਈ ਕਰੀਏ ਉਹਦੇ ਚ ਕਿਰਤ ਕਮਾਈ ਦੇ ਵਿੱਚ ਹੀ ਸਫਲਤਾ ਹੈ ਉਹਦੇ ਚ ਹੀ ਬਰਕਤ ਹੈ ਔਰ ਇਹੋ ਜੇ ਕੰਮ ਦਾ ਨਤੀਜਾ ਇਹੀ ਹੁੰਦਾ ਔਰ ਸਪੈਸ਼ਲ ਜਿਹੜੇ ਨੌਜਵਾਨ ਨੇ ਉਹ ਇਹ ਕੰਮ ਨਾ ਕਰਨ ਕਿਉਂਕਿ ਇਹਦੇ ਵਿੱਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ ਜਿਹੜੇ ਇਹਨਾਂ ਨੂੰ ਇਸ ਕੰਮ ਚ ਲਾਉਂਦੇ ਹਨ ਉਹਨਾਂ ਦਾ ਕੁਝ